ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਆਪਾਂ ਜਵਾਨਾਂ ਨੂੰ ਭੇਜਿਆ ਸੀ ਮੋਟਰ ਫਿੱਟ ਕਰਨਾ, ਤੇ ਇਹ ਇੱਥੇ ਉਹ ਕਹਿੰਦਾ ਰੋਟੀ ਖਾ ਲਾ, ਇਹ ਕਹਿੰਦਾ ਮੈਂ ਰੋਟੀ ਖਾਣੀ ਨਹੀਂ। ਇਹ ਰੋਟੀਆਂ ਤੋਂ ਵੀ ਦੱਸੋ, ਜੇ ਤੁਸੀਂ ਰੋਟੀ ਨਹੀਂ ਖਾਣੀ ਤੇ ਕੰਮ ਕੀ ਕਰੋਗੇ?
ਆਲਾ ਯਾਰ।
ਓਏ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਬਾ ਸੰਗਦਾ ਜੇ। ਬਾਬਾ ਰੋਟੀ ਖਾ, ਸਬਜ਼ੀ ਚੱਕ, ਛੋਲਿਆਂ ਦੀ ਸਬਜ਼ੀ ਤਰੀ। ਖੇਤਾਂ 'ਚ ਰੋਟੀ ਆਈ ਹੋਵੇ ਤੇ ਬੰਦਾ ਧੂੜ ਨਾ ਕਢਾਵੇ। ਹੁਣ ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਕਾਰ ਵਿਹਾਰ ਵੀ, ਕਿਉਂਕਿ ਇੱਧਰ ਤੇ ਆਪਾਂ ਹੁਣ ਮੋਟਰ ਬੰਦ ਹੀ ਆਪਾਂ ਕਰਤੀ, ਕਿਉਂਕਿ ਮੱਕੀ ਦਾ ਲਾਸਟ ਪਾਣੀ ਲਾਤਾ ਸੀ ਤੇ ਹੁਣ ਉਧਰ ਅੱਗੇ ਚਲਾਉਣੀ ਸੀ। ਅਸੀਂ ਕਿਹਾ ਚੱਲ ਵੀ ਉਹਨੇ ਦਿਨ ਉਧਰ ਮੋਟਰ ਫਿੱਟ ਕਰਕੇ ਆਪਣੀ ਮੋਟਰ ਬੰਦ ਰਹੂਗੀ, ਉਹ ਚਲਾ ਲਾਂਗੇ। ਅਜੇ ਆਪਣੀ ਮੋਟਰ ਦਸ ਦਿਨ ਬੰਦ ਰਹਿਣੀ, ਪੰਦਰਾਂ, ਉਹਨੇ ਦਿਨ ਕੰਮ ਕੋਈ ਨਹੀਂ ਤੇ ਉਧਰ ਆਪਾਂ ਚਲਾਉਂਦੇ ਆ। ਠੀਕ ਆ, ਬਾਕੀ ਜਿੰਦੇ ਵਸਦੇ ਰਹੋ ਤੇ ਦਿਖਾਉਂਦੇ ਤੁਹਾਨੂੰ ਗੱਭਰੂਆਂ ਨੇ ਕੀ ਕੰਮ ਕੀਤਾ, ਕੀ ਕਰਦੇ ਨੇ। ਤੇ ਟਾਈਮ ਦੁਪਹਿਰਾਂ ਦੇ ਪੂਰੇ ਬਾਰਾਂ ਵੱਜ ਚੁੱਕੇ। ਤੁਹਾਨੂੰ ਆਪਾਂ ਆ ਲਓ, ਸਾਢੇ ਬਾਰਾਂ ਦਾ ਟਾਈਮ ਹੋ ਚੁੱਕਾ ਵਾ, ਚੈੱਕ ਕਰ ਸਕਦੇ ਤੁਸੀਂ। ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਵੀ ਇਹ ਗੱਭਰੂ ਕੀ ਕੰਮ ਕਰਦੇ ਨੇ ਅੱਜ ਦੁਪਹਿਰੇ। ਵੇਖ ਲਓ, ਸਿਖਰ ਦੁਪਹਿਰ ਦੇ ਵਿੱਚ ਪੂਰਾ ਸੂਰਜ ਸਿਰ ਤੇ ਆ। ਜਵਾਨ ਸਾਡੇ ਲੱਗੇ ਆ ਮੋਟਰ ਫਿੱਟ ਕਰਨ ਦੇ ਆ। ਇਹ ਹੁਣ ਕੰਮ ਨਾਲ ਜੁੜਨਗੇ ਤੇ ਫਿਰ ਤਾਂ ਹੀ ਇਹਨਾਂ ਨੂੰ ਕੋਈ ਔਖਾ ਨਾ ਹੋਊ, ਕੋਈ ਮੁਸ਼ਕਲ ਨਾ ਹੋਊਗਾ। ਤੇ
ਦੁਪਹਿਰ ਦਾ ਇੱਕ ਵੱਜ ਚੁੱਕਾ।
ਦੁਪਹਿਰ ਦਾ ਇੱਕ ਤੋਂ ਉੱਪਰ ਹੋ ਗਿਆ ਟਾਈਮ, ਘੰਟਾ ਹੋ ਗਿਆ ਲੱਗਿਆ ਨੂੰ। ਸਾਢੇ ਬਾਰਾਂ ਵਜੇ ਤੇ ਆਪਾਂ ਉੱਥੋਂ ਰੋਟੀ ਖਾ ਕੇ ਆਏ। ਤੇ ਬਾਕੀ ਸਿਖਰ ਦੁਪਹਿਰੇ ਕੰਮ ਦੇ ਇਹਨਾਂ ਨੂੰ ਕਹੋ ਹੀ ਨਾ, ਜਾਨ ਹੀ ਨਿਕਲ ਜਾਂਦੀ ਇਹਨਾਂ। ਨਹੀਂ ਕਰਦੇ ਕੰਮ, ਕਰਦੇ ਆ ਮੁੰਡੇ, ਕੰਮ ਕਰਦੇ ਆ। ਬਲੇਡ ਲੱਭੋ ਹੁਣ ਕਿੱਥੇ ਰੱਖਿਆ ਜੀ? ਸਸੁਰ ਕੇ ਨਾਤੀ ਉਹਦਾ ਨਾ ਪੁਰਾਣਾ ਪੈਪ ਪੂਪ ਖਰਾਬ ਹੋ ਗਿਆ ਸੀ।
ਲੈ ਲੱਭਣ ਵਾਲੀ ਕਿਹੜੀ ਚੀਜ਼?
ਆਏ ਲੱਭ ਮਾਰਿਆ ਬਾਬੇ ਨੇ। ਹੱਥ ਖੜੇ ਕਰ ਦੋ ਇੱਕ ਵਾਰੀ, ਜੱਸ ਹੋ ਗਈ। ਹਾਂ, ਉਹ ਕਰਦੇ ਆ ਫਿੱਟ, ਫਿਰ ਦੇਖਦੇ ਆ ਕੀ ਕੀ ਬਣਦਾ ਵਾ। ਤੇ ਗਰਮੀ ਕਹਿੰਦੀ ਅੱਜ ਮੈਂ ਹੀ ਆ, ਤੇ ਅਸੀਂ ਵੀ ਕਿਹਾ ਅਸੀਂ ਵੀ ਅੱਜ ਮੈਂ ਹੀ ਆ।
ਅੱਜ ਪੂਰੀ ਮੈਂ ਮੈਂ ਹੋਈ ਪਈ।
ਅੱਜ ਪੂਰੀ ਮੈਂ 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 ਹੋਈ ਪਈ। ਕਿਉਂਕਿ ਹੁਣ ਇਦਾਂ ਵਾਹ ਕੇ ਪਾਣੀ ਛੱਡਦੇ ਆ, ਇਹਨੂੰ ਮਾੜਾ ਜਿਹਾ ਕਰ ਲਾਂਗੇ, ਪ- ਛੇਤੀ ਭਰ ਜਾਣੀ ਆ, ਮਤਲਬ ਦੋ ਤਿੰਨਾਂ ਘੰਟਿਆਂ 'ਚ ਕਿੱਲਾ ਭਰ ਜਾਣਾ ਇਦਾਂ। ਕੰਪਿਊਟਰ ਕਰਾਇਆ ਲੱਗਾ ਤੇ ਉਹਦਾ ਧੁੱਦਲ ਜੀ, ਉਹਦਾ ਪਾਣੀ ਨਹੀਂ ਤੁਰਨਾ। ਵਾਹ ਵੂ ਕੇ ਸਰ ਸੈੱਟ ਕਰ ਲੈਨੇ ਆ। ਚਲੋ ਕਰਦੇ ਆ ਵੱਟਾਂ ਮਾਪਾਂ, ਵੱਟਾਂ ਵਟਾਂ ਓਕੇ ਕਰਤੀਆਂ ਸਾਰਾ ਕੁਝ। ਤੇ ਆਪਣਾ ਇਰਾਦਾ ਇਹ ਵੀ ਇੰਜਣ ਆਉਣਾ ਨਹੀਂ ਚੱਲਦਾ ਤੇ ਆਪਾਂ ਆਪਣੀ ਉਹ ਮੋਟਰ ਬੰਦ ਰਹਿੰਦੀ, ਉਧਰ ਲੋੜ ਨਹੀਂ, ਕਿਉਂਕਿ ਉਧਰ ਮੱਕੀ ਵੱਢੀ ਜਾਏਗੀ ਫੇਰ ਹੋਣੀ ਹੈ। ਫਿਰ ਇੱਥੇ ਇੰਜਣ ਆਪਾਂ ਚਲਾ ਲਾਂਗੇ, ਕਰ ਲਾਂਗੇ ਹੀਲਾ। ਠੀਕ ਹੈ ਜੀ, ਚਲੋ ਕਰਦੇ ਆ ਕੋਈ ਕਾਰ ਵਿਹਾਰ।
ਲਓ ਵੀ ਮਿੱਤਰ ਪਿਆਰਿਓ, ਅਗਲੇ ਦਿਨ ਚ ਫਿਰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬੀਜ ਰਹੇ ਹਾਂ ਪਨੀਰੀ ਇੱਕ ਸੌ ਛੱਬੀ ਦੀ, ਤੇ ਇਹ ਆਪਣੀ ਤਿਹੱਤਰ ਜ਼ੀਰੋ ਇੱਕ, ਇੱਕ ਸੌ ਦਸ, ਇੱਕ ਸੌ ਇਕੱਤੀ। ਬੰਦੇ ਯਾਰ ਆਪਣੇ ਲੱਗੇ ਨੇ ਉੱਤੇ ਤਰੰਗੜੀ ਮਾਰਨ। ਚਲੋ ਤਾਂ ਹੁਣ ਸਹੀ ਸਮਾਂ ਹੁਣ ਸੀ ਵੀ ਪੰਦਰਾਂ ਵੀਹਾਂ ਦਿਨਾਂ 'ਚ ਤਿਆਰ ਹੋ ਜਾਣੀ ਹੈ, ਕਿਉਂਕਿ ਜੇ ਇਹਨੂੰ ਆਪਾਂ ਟਾਈਮ ਪੱਕੜ ਜੀ ਕਰ ਲੈਂਦੇ ਫੇਰ ਨਹੀਂ ਮਜ਼ਾ ਆਉਣਾ। ਫਿਰ ਉਹ ਪ੍ਰੋਪਰ ਸੋ ਪੱਕੜ ਜੀ ਦੇ ਨਾਲ ਫਿਰ ਪਨੀਰੀ ਤੁਰਦੀ ਨਹੀਂ ਹੈ, ਕੂਲੀ ਕੂਲੀ ਤੁਰਦੀ ਹੈ। ਚੱਲ ਰਿਹਾ ਪਾਣੀ। ਚਲੋ ਪਨੀਰੀ ਦਾ ਕੰਮ ਹੀ ਹੋ ਗਿਆ ਡਨ। ਦਿਖਾਉਂਦੇ ਆ ਤੁਹਾਨੂੰ ਹੁਣ, ਦੱਸਾਂਗੇ ਤੁਹਾਨੂੰ ਸੋਲਰ ਵਾਲੀ ਮੋਟਰ ਦਾ ਕੀ ਕਾਰਨਾਮਾ, ਦਿੰਦੇ ਅੱਜ ਕਿ ਨਹੀਂ ਦਿੰਦੇ। ਮਿੱਤਰ ਪਿਆਰਿਓ, ਨੇਰ ਵੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨੇਰ ਨੇ ਦਾ ਇੱਧਰ ਵੇਖੋ, ਨੇਰ ਨੇ ਕੀ ਬਣਾਤਾ ਤੁਹਾਡਾ ਭਲਾ ਜੇ ਤੁਹਾਡਾ। ਬਾਹਲਾ ਹੀ ਬੰਦਾ ਆਪਣਾ ਲੱਗਾ ਵਾ। ਇਹ ਭਿੰਡੀਆਂ ਤੋੜਨ ਆਏ ਸੀ, ਸਾਰੇ ਫਸ ਗਏ ਇੱਥੇ। ਯੈਸ, ਮੌਂਗੀ ਮੌਂਗੀ ਫਸ ਗਏ ਸਾਰੇ ਇੱਥੇ ਹੀ ਹੁਣ। ਕਰਦੀ ਬੜੀ ਗਾੜੀ। ਓਏ ਹੋਏ ਹੋਏ, ਘਰੋਂ ਤੇ ਭਿੰਡੀਆਂ ਤੋੜਨ ਆਏ ਹੋ ਤੇ ਹੁਣ ਫਸ ਗਏ ਇੱਥੇ ਨੇਰ 'ਚ, ਤੇ ਹੁਣ ਤੁਹਾਡੀ ਅੱਧਾ ਘੰਟਾ ਘੰਟਾ ਲੱਗ ਹੀ ਜਾਣਾ। ਨੇਰ 'ਚ ਬੰਦੇ ਫਸ ਗਏ। ਬਾਈ
ਮੈਨੂੰ ਦੱਸਿਆ ਸੀ, ਮੈਂ ਕਿਹਾ ਜਾਣਾ ਮੈਂ, ਤੇ ਵੱਡੇ ਭਰਾ ਕਹਿੰਦਾ ਫੋਨ ਆਇਆ।
ਲਓ ਮਿੱਤਰੋ, ਆਪਾਂ ਗੰਨੇ ਨੂੰ ਪੈ ਰਹੀ ਖਾਦ। ਖਾਦ ਨੂੰ ਹੁਣ ਪਾਣੀ ਦਾ ਉੱਕਾ ਆਉਣਾ, ਪੂਰਾ ਥਾਂ ਸੁੱਕ ਜਾਂਦਾ ਨਾ, ਫਿਰ ਇਹਨੂੰ ਆਪਾਂ ਕਰ ਮਾਰਦੇ ਆਂ ਇਹਦੇ ਵਾਲਾ ਰੂਟਾਵੇਟਰ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ, ਦੱਸਾਂਗੇ ਸਾਰਾ ਕੁਝ। ਤੇ ਪਾਉਂਦੇ ਖਾਦ ਗੰਨੇ ਨੂੰ, ਨਿਬੜ ਚੱਲਿਆ ਬਸ ਕੰਮ। ਤੇ ਬਾਕੀ ਜੀਂਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਰੱਖਿਓ। ਤੇ ਜਿਹੜੀ ਆਪਾਂ ਪਿਛਲੀ ਮੋਟਰ ਦੀ ਵੀਡੀਓ ਪਾਈ, ਮੋਟਰ ਉਹਨਾਂ ਨੂੰ ਅੱਜ ਆਪਾਂ ਨੂੰ ਦਿੱਤੀ ਹੈ, ਪੰਜਾਂ ਛੇਆਂ ਦਿਨਾਂ ਬਾਅਦ ਕੰਪਨੀ ਵਾਲਿਆਂ ਨੇ ਦਿੱਤੀ ਮੋਟਰ। ਚਲੋ ਕੰਮ ਚੱਲ ਗਿਆ ਆਪਣਾ।
ਬਾਕੀ ਦੇਖੋ ਨਜ਼ਾਰਾ ਇਹ ਵਾਲੀ, ਪੂਰਾ ਮਾਹੌਲ ਸ਼ਾਂਤੀ। ਤੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਹਾਂ ਤੁਹਾਡੀ ਵੀਡੀਓ ਕਿੱਦਾਂ ਦੀ ਹੈ। ਜੇ ਕੋਈ ਸਾਡੇ 'ਚ ਗਲਤੀ ਹੋਏ ਤੇ ਅਸੀਂ ਆਪਣੀ ਗਲਤੀ ਸੁਧਾਰ ਸਕੀਏ। ਠੀਕ ਹੈ ਜੀ, ਸਾਰੇ ਜਣੇ ਕਮੈਂਟ ਕਰਕੇ ਦੱਸਿਆ ਕਰੋ। ਚਲੋ ਰੱਬ ਰੱਖਾ, ਮਿਲਦੇ ਹਾਂ ਅਗਲੀ ਵੀਡੀਓ 'ਚ। ਜੀਂਦੇ ਵਸਦੇ ਰਹੋ, ਗੁੱਡ ਬਾਏ।